ਲਓ ਬਈ ਮਿੱਤਰੋ, ਆਹ ਫਾਇਦਾ ਹੁੰਦਾ ਨਿੱਕੀ ਜਮੀ ਨੂੰ ਵਾਢਾ ਲਾਉਣ ਦਾ, ਵਧੀਆ ਫੁੱਟਣ ਲੱਗ ਪਈ ਨਾ ਤਕਰੀਬਨ। ਬਸ ਆਹ ਜਿਹੜੇ ਕੱਲ੍ਹ ਵੱਢੇ ਇਹੀ ਨਹੀਂ, ਤੇ ਨਹੀਂ ਜਿਵੇਂ ਜਿਵੇਂ ਵੱਢੀ ਜਾਵਾਂਗੇ ਨਾਲ ਦੀ ਨਾਲ ਫੁੱਟੀ ਜਾਂਦੀ ਹੈ ਬਈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਬਾਈ ਕਰਨ ਲੱਗੇ ਆ vlog ਦੀ ਸਟਾਰਟਿੰਗ। ਤੇ ਬਾਈ ਜੀ ਕੱਲ੍ਹ ਘਾਹ 'ਚ ਟੁੱਟ ਗਿਆ ਸੀ ਪਾਣੀ ਤੇ ਘਾਹ ਪਾਣੀ ਪੀ ਗਿਆ ਬਾਈ, ਹੈ ਨਹੀਂ ਹੁਣ ਤਾਂ। ਤੇ ਹੁਣ ਤਾਂ ਪੀ ਗਿਆ ਪਾਣੀ ਬਾਈ ਇਹ। ਤੇ ਜਮੀ ਬਾਈ ਮੰਨ ਕੇ ਚੱਲੋ 5-4 ਦਿਨ ਕਢਾ ਦੂਗੀ। ਤੇ ਫੁੱਟਦੀ ਵੀ ਠੀਕ ਆ ਬਾਈ, ਵਧੀਆ ਫੁੱਟੀ ਜਾਂਦੀ ਹੈ। ਤੇ ਘਾਹ ਨੇ ਵੀ ਪਾਣੀ ਪੀ ਗਿਆ। ਸਰੋਂ ਨੂੰ ਪਾਣੀ ਲਾਉਣਾ ਬਾਈ ਪਰਸੋਂ ਲਾ ਦੇਣਾ। ਲਓ ਬਾਈ ਮਿੱਤਰੋ, ਬਾਈ ਪਸ਼ੂ ਪਿਆ ਦੀਏ। ਤੇ ਬਾਈ ਅੱਜ ਕਬੂਤਰ ਨਹੀਂ ਬਾਹਰ ਕੱਢਣੇ ਕਿਉਂਕਿ ਬਾਈ ਸਿਹਤ ਨਹੀਂ ਸਾਥ ਦੇ ਰਹੀ ਬਾਈ। ਅੱਜ ਬਾਈ ਇੱਕ ਤਾਂ ਢੂਈ ਤੇ ਬਹੁਤ ਮੰਦੇ ਹਾਲ ਆ, ਤੇ ਇੱਕ ਬਾਈ ਪਤਾ ਨਹੀਂ ਕੀ ਚੱਕਰ ਹੋਇਆ, ਗਲੋਂ ਰੇਸ਼ਾ ਆਇਆ ਹੋਇਆ, ਸਾਹ ਨਹੀਂ ਆਉਂਦਾ ਗਾ। ਤੇ ਆਵਾ ਵੀ ਬਾਈ ਆਈਂ ਹੋਇਆ ਪਿਆ, ਤੇ ਆਹੀ ਹਾਲ ਮੇਰਾ ਹੋਇਆ ਪਿਆ। ਪਤਾ ਨਹੀਂ ਬਾਈ ਪਾਣੀ ਪੂਣੀ ਠੰਡੇ ਕਰਕੇ ਹੋ ਗਿਆ, ਕੀ ਚੱਕਰ ਬਣਿਆ। ਤੇ ਬਾਈ ਜੀ ਪਸ਼ੂ ਪਿਆਉਣ ਲੱਗੇ ਵੇ ਆ। ਤੇ ਬਾਈ ਟੋਟਾ ਲਾਉਣ ਨੂੰ ਜੀ ਨਹੀਂ ਕਰਦਾ ਕਿਉਂਕਿ ਬਾਈ ਬੁਖਾਰ ਵਾਲਿਆਂ ਵਾਂਗੂ ਹੋਇਆ ਪਿਆ। ਤੇ ਅੱਜ ਮੌਸਮ ਵੀ ਬਾਈ ਹੋਰ ਹੀ ਹੋਇਆ ਪਿਆ, ਨਾਲੇ ਕੱਲ੍ਹ ਬਾਈ ਬਹਿਰੀ ਬਹੁਤ ਤੰਗ ਕਰੀ ਗਈ ਹੈ। ਤੇ ਬਾਈ ਅੱਜ ਮੇਰੀ ਸਕੀਮ ਇਹ ਆ ਬਈ ਅੱਜ ਕੱਢਦੇ ਹੀ ਨਹੀਂ ਗੇ, ਠੀਕ ਆ, ਤੇ ਰੂਟ ਬਦਲ ਜੂਗੀ ਇੰਨੇ ਨਾਲ। ਪਸ਼ੂ ਪਿਆ ਕੇ ਬਾਈ ਪਾਣੀ। ਲਓ ਬਈ ਮਿੱਤਰੋ, ਲਓ ਬਾਈ ਅੱਜ ਕਬੂਤਰ ਬਾਹਰ ਨਹੀਂ ਕੱਢੇ ਸੀ ਕਿਉਂਕਿ ਸਿਹਤ ਠੀਕ ਨਹੀਂ ਸੀ। ਹੁਣ ਬਾਈ ਠੀਕ ਆ, ਕੁਛ ਫਰਕ ਆ। ਤੇ ਹੁਣ ਬਾਈ ਸਪਰੇਅ ਵਾਲਿਆਂ ਨੂੰ ਫੋਨ ਲਾਇਆ ਸੀ, ਪਤੰਦਰ ਨੇ ਚੱਕਿਆ ਨਹੀਂ। ਇੱਕ ਸੀਗਾ, ਉਹਨਾਂ ਨੂੰ ਤਾਂ ਬਾਈ ਜਵਾਬ ਦੇ ਦਿੱਤਾ ਸੀ ਮੈਂ, ਲਾਰੇ ਲਾਈ ਜਾਂਦੇ ਸੀਗੇ। ਅੱਜ ਉਹ ਵਿਹਲੇ ਸੀ ਕਿਧਰੋਂ ਸੜਕੇ ਜਾਂਦਾ, ਮੈਂ ਕਿਹਾ ਯਾਰ ਜਿੱਦਾਂ ਤੁਸੀਂ ਵਿਹਲੇ ਹੁੰਦੇ ਉਦੋਂ ਆ ਗਏ ਤੇਰੇ। ਲਓ ਵੀ ਪੱਠੇ ਪਏ ਆਪਣੇ ਵੱਡੇ, ਤੇ ਚਾਹ ਪੀ ਕੇ ਪੱਠੇ ਕੁਤਰ ਗਏ। ਪੱਠੇ ਕੁਤਰ ਕੇ ਬਾਈ ਮੁੜ ਕੇ ਪੱਠੇ ਪਾ ਕੇ ਨਹਾ ਧੋ ਕੇ ਉਦੋਂ ਨੂੰ ਜੋਤ ਆ ਜੂ। ਬਾਬਾ ਬਈ ਘਰੇ ਸੀ ਕਿਉਂਕਿ ਮੈਨੂੰ ਬੁਖਾਰ ਸੀਗਾ, ਖੰਘ ਜ਼ੁਕਾਮ ਲੱਗਿਆ ਪਿਆ। ਤੇ ਅੱਜ ਬਹੁਤ ਵੱਡੀ ਗਲਤੀ ਹੋ ਗਈ ਬਾਈ ਇੱਕ, ਕਿਉਂਕਿ ਅੱਜ ਸਿਹਤ ਠੀਕ ਨਹੀਂ ਸੀ ਤੇ ਪਸ਼ੂ ਨਵਾਉਣੀ ਸੀ ਲਾਜ਼ਮੀ। ਚਲੋ ਕੱਲ੍ਹ ਨੂੰ ਜਸਕੀਰੀ 'ਚ ਆਣਾ ਬਾਈ, ਜੇ ਕੱਲ੍ਹ ਨੂੰ ਸਕੀਰੀ 'ਚ ਨਾ ਗਏ ਤੇ ਫਿਰ ਆਪਾਂ ਨਵਾ ਦਿਆਂਗੇ। ਅੱਜ ਮਾਤਾ ਨੇ ਤਾਂ ਹੀ ਲੀੜੇ ਲੂੜੇ ਧੋ ਕੇ ਕੰਮ ਨਿਬੇੜਿਆ ਬਈ ਕੱਲ੍ਹ ਨੂੰ ਜਾ ਕੇ ਆਉਣਾ। ਤੇ ਚਲੋ ਠੀਕ ਆ ਬਾਈ, ਪੱਠੇ ਪੁੱਠੇ ਕੁਤਰ ਕੇ ਚਾਹ ਪੀ ਕੇ ਮਿਲਦੇ ਆ। ਲਓ ਬਾਈ ਮਿੱਤਰੋ, ਬਾਈ ਆਪਾਂ ਚੱਲੇ ਆ ਮੈਡੀਕਲ ਤੇ, ਇੱਕ A to Z ਦੇ ਪੈਸੇ ਦੇ ਕੇ ਆਉਣੇ ਆ ਤੇ ਇੱਕ ਲਿਆਉਣੀ ਬਾਈ ਮਲਟੀ ਸਟਾਰ ਮੁੱਕ ਗਈ ਆ। ਲਗਾਤਾਰ 5 ਦਿਨ ਪਾਉਣਾ ਸੀ ਕਬੂਤਰਾਂ ਨੂੰ, ਕਿਉਂਕਿ ਬਾਈ ਜੀ ਨਾਲ ਪਾ ਕੇ।
ਤੇ ਮੈਡੀਕਲ ਤੇ ਬਈ ਆਪਾਂ ਚੱਲਦੇ ਆ, ਉੱਥੇ ਮੈਡੀਕਲ ਤੋਂ ਹੀ ਮਿਲੂਗੀ ਜੇ ਮਿਲੀ ਤਾਂ। ਤੇ ਜੱਸੂ ਕੋਲੇ ਪਤਾ ਨਹੀਂ ਹੋਊ ਕਿ ਨਹੀਂ, ਜੱਸੂ ਕੋਲੇ ਪੁੱਛ ਕੇ ਚੱਲਦੇ ਆ, ਜੇ ਜੱਸੂ ਕੋਲੇ ਮਿਲ ਗਈ ਤਾਂ ਜੱਸੂ ਕੋਲੇ ਲੈ ਕੇ ਆਓ। ਲੋ ਬਈ ਮਿੱਤਰੋ, ਦਾਣੇ ਪਾਉਣ ਲੱਗ ਪਏ ਆ ਬਾਈ ਜੀ, ਪਾਣੀ ਕੱਢਦਾ ਬਾਹਰ। ਤੇ ਦਾਣੇ ਪਹਿਲਾਂ ਥੋੜੇ ਥੋੜੇ ਸੀਗੇ, ਉਹ ਮੈਂ ਰੱਖ ਗਿਆ ਸੀਗਾ। ਤੇ ਬਾਈ ਕੋਈ ਲੱਜਤ ਵਾਲੀ ਗੱਲ ਨਹੀਂ ਗੀ, ਕਿਉਂਕਿ ਬਾਈ ਤੇ 10 ਦਿਨ ਹੋ ਗਏ ਸਮਾਨ ਮੁੱਕੇ ਨੂੰ। ਤੇ ਬਾਈ ਜੀ ਇਕੱਲੀ ਕਣਕ ਪਈ ਜਾਂਦੀ ਆ ਕਬੂਤਰਾਂ ਨੂੰ, ਠੀਕ ਆ। ਮਲਟੀ ਸਟਾਰ ਸਟੂਰ ਲੱਲੜ ਪੱਲੜ ਚੱਲੇ ਤਾਂ ਪੈਂਦਾ ਹੀ ਪੈਂਦਾ ਖਾਣ ਦਾਣੇ 'ਚ। ਦਾਣੇ 'ਚ ਬਾਈ ਇਕੱਲੀ ਕਣਕ ਪੈ ਰਹੀ ਆ, ਘੱਟੋ ਘੱਟ 4-5 ਦਿਨ ਹੋ ਗਏ ਆ, ਮਗਰੋਂ ਜਾ 4-5 ਦਿਨ ਹੋ ਗਏ ਆ ਬਾਈ। ਤੇ ਪੰਗਾ ਪਿਆ ਖੜਾ, ਪਿੱਛੇ ਹੋ ਜਾ ਪੁੱਤ। ਤੇ ਹੁਣ ਜਾਵਾਂਗੇ ਬਾਈ ਇੱਕ ਅੱਧੇ ਦਿਨ 'ਚ ਸ਼ਹਿਰ। ਇੱਕ ਤਾਂ ਆਪਦੇ ਕੋਲੇ ਬਾਈ ਸਮਾਨ ਸਪਰਾ ਹੈ ਨੀਗਾ, ਤੇ ਇੱਕ ਆਪਣਾ ਕੀ ਨਾਂ ਲੈਂਦੇ ਆ, ਕਬੂਤਰਾਂ ਦਾ ਹੀ ਮੁੱਕਿਆ ਪਿਆ, ਆਪਦਾ ਹੀ ਮੁੱਕਿਆ ਪਿਆ ਬਾਈ, ਜਾਨ ਟੁੱਟਦੀ ਆ, ਬੁਰਾ ਹਾਲ ਆ। ਮਾੜਾ ਮੋਟਾ ਡੰਗਾ ਲੈਂਦਾ ਬਾਈ ਕਿਸੇ ਤੋਂ। ਲਓ ਬਾਈ ਹੁਣ ਅੰਦਰਲਿਆਂ ਨੂੰ ਪਾ ਦਈਏ ਬਾਈ ਕਬੂਤਰ, ਤੁਹਾਨੂੰ ਪਾਣੀ ਰੱਖਣ ਲੱਗੇ ਦਿਖਾਵਾਂਗੇ। ਖੜ ਜਾਓ ਬਾਈ, ਮੇਰੀ ਬਾਂਹ ਆਉਂਦੀ ਆ ਇਧਰੋਂ। ਬਾਈ ਕਬੂਤਰ ਪਾਣੀ ਰੱਖਣ ਵੇਲੇ ਵਿਖਾ ਦਿਆਂਗੇ, ਚੱਲ ਕੁਛ ਵਿਖਾ ਵੀ ਦਿੰਨਾ ਬਾਈ ਮੈਂ। ਅੱਜ ਕਬੂਤਰ ਬਾਹਰ ਨਹੀਂ ਕੱਢੇ ਸੀਗੇ, ਅੱਜ ਕਬੂਤਰ ਨਾ ਬਾਹਰ ਕੱਢਣ ਦਾ ਕਾਰਨ ਇਹੀ ਸੀ ਬਾਈ, ਸਿਹਤ ਨਹੀਂ ਸੈੱਟ ਸੀ ਭਰਾਵਾ ਆਪਦੀ। ਲਓ ਬਾਈ ਠੀਕ ਆ, ਅਭੀ ਨਹੀਂ ਵੀਡੀਓ ਬਣਾਈ ਆ ਬਾਈ, ਪਤਾ ਨਹੀਂ ਇਹੋ ਜਿਹੀ ਬਣਾਈ ਹੋਊਗੀ। ਤੇ ਪੱਠੇ ਪਾ ਕੇ ਜਾਂਦੇ ਆ, ਕੋਈ ਕਰਦੇ ਆ ਪਤਾ। ਆਹ ਤਾਂ ਬਈ ਇਹਨਾਂ 'ਚ ਬੱਚੇ ਢਿੱਲੇ ਆ, ਸੈੱਟ ਆ ਹੁਣ ਤਾਂ, ਪਰ ਬਈ ਸਾਰੇ ਕਬੂਤਰਾਂ ਦੇ ਚੰਗੇ ਬੱਚੇ ਹੀ ਆ ਇਹ। ਇੱਕ ਉਹ ਰਹਿ ਗਿਆ ਬਾਹਲਾ ਢਿੱਲਾ, ਬਾਕੀ ਸਾਰੇ ਸੈੱਟ ਆ। ਤੇ ਕੱਲ੍ਹ ਨੂੰ ਬਈ ਬੱਚੇ ਬਾਹਰ ਕੱਢ ਕੇ, ਕੱਲ੍ਹ ਨੂੰ ਵੀ ਕਿਤੇ ਜਾਣਾ, ਬੱਚੇ ਬਾਹਰ ਕੱਢ ਜੂਗਾ ਤੇ ਜਾਲ 'ਚ ਪਾ ਜੂਗਾ। ਤੇ ਨਿੱਕੇ ਛੱਡਣ ਵਾਲੇ ਜਿਹੜੇ ਛੱਡਣ ਵਾਲੇ ਆ। ਲਓ ਬਈ ਆ ਫਿਰਦੇ ਆ, ਵੇਖ ਲਓ, ਠੀਕ ਹੋ ਗਿਆ। ਤੇ ਪਾਣੀ ਬਈ ਘੱਟੋ ਘੱਟ ਵੀ 20 ਮਿੰਟ ਬਾਅਦ ਰੱਖਦਾ ਉਹਨਾਂ ਮੈਂ ਪਾਣੀ। ਹੁਣ ਬਾਹਰ ਕੱਢ ਕੇ ਰੱਖਤੀਆਂ ਕੈਨੀਆਂ, ਦਾਣਾ ਪਾਣੀ ਚੁੱਕ ਲੈਣਗੇ, ਪਾਣੀ 'ਚ ਪਾ ਕੇ ਮਲਟੀ ਸਟਾਰ ਰੱਖ ਦਿਆਂਗੇ। ਇੱਕ ਦੋ ਚੀਜ਼ਾਂ ਹੋਰ ਪਾਉਣੇ ਹੁੰਦੇ ਆ ਬਾਈ। ਤੇ ਹੁਣ ਬਾਈ ਚੱਲਦੇ ਆ ਆਪਾਂ ਅੰਦਰਲਿਆਂ ਨੂੰ ਦਾਣਾ ਪਾਣੀ ਪਾਉਣ। ਚਲੋ ਬਾਈ ਠੀਕ ਆ, ਪੱਠੇ ਪੁੱਠੇ ਪਾਉਣ ਵੇਲੇ ਮਿਲਦੇ ਆ। ਲੋ ਬਾਈ ਅੰਦਰਲਿਆਂ ਦੇ ਇੱਧਰ ਫਿਰਦੇ ਆ ਬਾਈ ਬੱਚੇ, ਆ ਬਾਜ਼ੀਆਂ ਦਾ ਲਾਇਆ ਪਿਆ। ਤੇ ਹੁਣ ਇਹ ਬੱਚਿਆਂ ਦੇ ਬਈ ਠੱਲਾਂ ਵੀ ਹੈ ਨਹੀਂ, ਇਹ ਬੱਚਿਆਂ ਦੇ ਵਿੱਚ ਸ਼ਾਹ ਅੱਖਾਂ ਤੇ ਇੱਕ ਡੱਬੀ ਦਾ ਬੱਚਾ ਬਾਈ, ਉਹ ਰਲ ਨਾ ਜਾਣ, ਜੋਤ ਆ ਜਾਊਗਾ। ਉਹਨਾਂ ਦੇ ਠੱਲਾਂ ਪਾਉਣੇ ਆ ਤਿੰਨ ਬੱਚਿਆਂ ਦੇ ਬਾਈ। ਠੀਕ ਆ ਬਾਈ, ਆ ਵੀ ਚੁਗੀ ਜਾਂਦੇ ਆ।
ਲੋ ਬਈ ਆਵਾ ਉਹ ਫਿਰਦਾ ਤੇ ਮਾਤਾ ਵਿਚਾਰੀ ਉਹ ਬੈਠੀ। ਚਲੋ ਬਈ ਮੈਂ ਤੁਹਾਨੂੰ ਗੱਲ ਦੱਸਦਾ ਇੱਕ। ਤੇ ਬਈ ਮੇਰੇ ਛੱਤ 'ਚ ਵੀ ਕਬੂਤਰ ਰੱਖੇ ਰਹੇ ਆ 7 ਤੋਂ 11 ਤੱਕ, ਪਰ ਬਈ ਆਪਾਂ ਬਾਜ਼ੀਆਂ ਨਹੀਂ ਛੱਡਦੇ ਸੀ ਉਦੋਂ। ਤੇ ਫਿਰ ਬਈ ਮੈਂ 11 'ਚ ਕਬੂਤਰ ਛੱਡਤੇ ਸੀਗੇ। 11 'ਚ ਕਬੂਤਰ ਛੱਡਤੇ ਬਈ ਮੇਰੇ ਕੋਈ ਇਹੋ ਜਿਹੀ ਪ੍ਰੋਬਲਮ ਚੱਲੀ ਜਾਂਦੀ ਆ ਹਨਾ, ਜਿਹੜੀ ਮੈਂ ਦੱਸ ਨਹੀਂ ਸਕਦਾ ਗਾ। ਤੇ ਬਈ ਜੇ ਕਬੂਤਰ ਨਾ ਨਾ ਹੁੰਦੇ, ਅੱਜ ਮੈਂ ਵੀ ਦੁਨੀਆ ਤੇ ਨਾ ਹੁੰਦਾ। ਠੀਕ ਆ ਬਈ, ਮੈਂ 14 ਚ ਕਬੂਤਰ ਰੱਖਿਆ, 4 ਸਾਲ ਹੋ ਗਏ ਪ੍ਰੋਬਲਮ ਚੱਲਦੀ ਨੂੰ। ਤੇ ਮੈਂ ਬਾਈ ਜੀ ਮੰਨ ਕੇ ਚੱਲੋ ਤੁਸੀਂ ਬਾਜ਼ੀਆਂ ਇੱਕ ਸਾਲ ਤਾਂ ਦੋ ਕੁ ਛੱਡੀਆਂ, 3 ਸਾਲ ਹੋਏ ਆ ਮੈਨੂੰ, ਐਤਕੀ 3 ਸਾਲ ਹੋ ਜਾਣਗੇ ਬਈ ਮੈਨੂੰ ਬਾਜ਼ੀਆਂ ਛੱਡਦੇ ਨੂੰ। ਪਿਛਲੇ ਸੀਜ਼ਨ ਆਪਾਂ ਸੱਤ ਕੁ ਬਾਜ਼ੀਆਂ ਬਈ ਛੱਡੀਆਂ ਸੀਗੀਆਂ। ਤੇ ਬਾਈ ਜੀ ਜਿਹੜਾ ਕਬੂਤਰਾਂ ਨੂੰ ਕਹਿੰਦੇ ਨਾ ਮਾੜਾ ਮਾੜਾ ਮਾੜਾ, ਬਈ ਕਿਸੇ ਲਈ ਮਾੜੇ ਵੀ ਹੋਣਗੇ, ਆਪਾਂ ਨੂੰ ਨਹੀਂ ਪਤਾ ਵੀ ਕਿਉਂ ਲੋਕ ਮਾੜਾ ਕਹਿੰਦੇ ਆ, ਪਰ ਬਈ ਕਬੂਤਰ ਸੁੱਖ ਮੰਗਦੇ ਆ, ਠੀਕ ਆ। ਤੇ ਬਈ ਜੇ ਅੱਜ ਚਲੋ ਹੋਰ ਹੋਰ ਲੈਣੇ ਦੇਣੇ ਉਹ ਤਾਂ ਚੱਲੀ ਜਾਂਦੇ ਆ ਬਈ ਝਮੇਲੇ, ਪਰ ਜੇ ਮੈਂ ਅੱਜ ਜਿਉਂਦਾ ਫਿਰਦਾ ਨਾ ਬਈ, ਮੈਂ ਕਬੂਤਰਾਂ ਦੀ ਵਜ੍ਹਾ ਕਰਕੇ ਫਿਰਦਾ। ਜੇ ਮੇਰੇ ਕਬੂਤਰ ਨਾ ਨਾ ਹੁੰਦੇ ਤੇ ਬਈ ਮੈਂ ਵੀ ਨਾ ਹੁੰਦਾ। ਨਾਲੇ ਬਾਈ ਜੀ ਇੱਕ ਗੱਲ ਹੋਰ, ਆਪਣੀਆਂ ਕਬੂਤਰੀਆਂ ਬਾਈ ਸੈੱਟ ਹੋਊਗਾ। ਮੈਂ ਬਾਈ ਤੁਹਾਨੂੰ ਪਹਿਲਾਂ ਹੀ ਆਪਣਾ ਆਹ ਕਬੂਤਰੀ ਸੀ ਬਾਈ, ਇਹ ਵੀ ਸੈੱਟ ਆ ਤੇ ਥੱਲੜਦੀ ਬਾਈ ਤੁਰਨ ਲੱਗ ਪਈ ਆ। ਇਹ ਦੋਵੇਂ ਕਬੂਤਰੀਆਂ ਦੀਆਂ ਬਾਈ ਖੜ ਗਈਆਂ ਸੀਗੀਆਂ ਲੱਤਾਂ ਤੇ ਆ A to Z ਤਾਕਤ ਵਾਲੀ ਦਵਾਈ ਆਉਂਦੀ ਆ ਬਾਈ, ਉਹ ਉਹਦੇ ਨਾਲ ਸੈੱਟ ਹੋ ਜਾਂਦੀਆਂ ਬਈ। ਜਿਹੜੇ ਆ ਕਬੂਤਰਾਂ ਦੀਆਂ ਲੱਤਾਂ ਖੜ ਜਾਂਦੀਆਂ, ਅੰਡਿਆਂ ਤੇ ਬੈਠੇ ਜਾਂਦੀਆਂ ਕਬੂਤਰੀਆਂ, ਤੁਰਦੀਆਂ ਨਹੀਂ। A to Z ਦਵਾਈ ਬਹੁਤ ਬਹੁਤ ਵਧੀਆ। ਤੇ ਉਹ ਬਾਈ ਆਪਾਂ ਉਹ ਕੀਤੀ ਸੀਗੀ, ਕੀ ਨਾਂ ਲੈਂਦੇ ਆ, ਉਹ ਦਿੱਤੀ ਸੀ ਬਾਈ ਜੀ। ਤੀਜੇ ਦਿਨ ਅੱਜ ਉਵੇਂ ਬਸ ਵੀ ਤੁਰਨ ਵਧੀਆ ਲੱਗ ਗਈਆਂ।